ਆਪਾਂ ਵੱਧਦੇ ਹਾਂ ਅਗਲੀ ਖਬਰ ਦੇ ਵੱਲ। Luigi Mangione ਦੀ ਗੱਲ ਕਰਦੇ ਹਾਂ। ਅਟਾਰਨੀ ਜਨਰਲ ਜਿਹੜੇ ਪੈਮ ਬੋਂਡੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਸਟਿਸ ਡਿਪਾਰਟਮੈਂਟ ਜਿਹੜਾ ਉਹ ਵਿਚਾਰ ਕਰ ਰਿਹਾ ਕਿ ਡੈਥ ਪੈਨਲਟੀ ਜਿਹੜੀ ਆ ਉਹ ਇਸ Luigi Mangione ਨੂੰ ਦਿੱਤੀ ਜਾਵੇ ਜਾਂ ਫਿਰ ਨਾ। ਆ Luigi Mangione ਉਹੀ ਬੰਦਾ ਜਿਹਨੇ ਦਸੰਬਰ ਦੇ ਵਿੱਚ ਜਿਹੜਾ ਮਿਡ ਟਾਊਨ ਮੈਨਹਟਨ ਦੇ ਇਲਾਕਿਆਂ ਦੇ ਵਿੱਚ ਯੂਨਾਈਟਿਡ ਹੈਲਥ ਕੇਅਰ ਦਾ ਸੀਈਓ ਸੀ ਬ੍ਰਾਇਨ ਥੌਮਸਨ, ਉਹਨੂੰ ਉਹਦਾ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ, ਤੇ ਉਹਨੇ ਨਾਟ ਗਿਲਟੀ ਪਲੀਡ ਕੀਤਾ ਸੀਗਾ ਸਟੇਟ ਚਾਰਜੇਸ ਦੇ ਵਿੱਚ, ਤੇ ਮੈਂਜੀਓਨੀ ਜਿਹੜਾ ਉਹਨੂੰ ਚਾਰਜ ਕੀਤਾ ਗਿਆ ਸੀ ਫੈਡਰਲ ਕ੍ਰਿਮੀਨਲ ਕੰਪਲੇਂਟ ਦੇ ਵਿੱਚ। ਪਰ ਹਲੇ ਇਸ ਮਾਮਲੇ ਦੇ ਵਿੱਚ ਇੰਡਾਈਟ ਆ ਜਿਹੜੀ ਇੰਡਾਈਟਮੈਂਟ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਹਲੇ ਕਲੀਅਰ ਨਹੀਂ ਕਹਿ ਸਕਦੇ ਆਪਾਂ। ਮੈਂਜੀਓਨੀ ਦੇ ਜਿਹੜੇ ਅਟਾਰਨੀ ਨੇ ਕੈਰਨ ਫਰੀਡਮੈਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਡਿਸਕਸ਼ਨ ਹੋਈ ਹੈ ਜਸਟਿਸ ਡਿਪਾਰਟਮੈਂਟ ਦੇ ਨਾਲ, ਪਰ ਹਲੇ ਉਹ ਕੋਈ ਵੀ ਕਮੈਂਟ ਕਰਨ ਤੋਂ ਬਚਦੇ ਨਜ਼ਰ ਆਏ। ਜਿਹੜੇ ਯੂਐਸ ਅਟਾਰਨੀ ਦੇ ਆਫਿਸ ਦੇ ਨੇ ਸਪੋਕਸਮੈਨ, ਉਹਨਾਂ ਨੇ ਵੀ ਕਿਹਾ ਕਿ ਮੈਂ ਫਿਲਹਾਲ ਕੋਈ ਕਮੈਂਟ ਜਿਹੜਾ ਉਹ ਨਹੀਂ ਕਰ ਸਕਦਾ, ਪਰ ਫਿਰ ਵੀ ਜਿਹੜਾ ਫੈਡਰਲ ਕ੍ਰਿਮੀਨਲ ਕੰਪਲੇਂਟ ਆ ਉਹ ਚਾਰਜ ਮੈਂਜੀਓਨੀ ਨੂੰ ਕਰਦਾ ਮਰਡਰ ਦੇ ਨਾਲ ਤੇ ਹੋਰ ਦੋਸ਼ਾਂ ਦੇ ਨਾਲ, ਨਾਲ ਹੀ ਫਾਇਰ ਆਰਮ ਦੇ ਜਿਹੜੇ ਦੋਸ਼ ਨੇ ਉਹ ਵੀ ਉਹਦੇ ਤੇ ਲੱਗੇ ਨੇ ਤੇ ਆਫੈਂਸ ਫਾਰਮ ਫਾਇਰ ਆਰਮ ਆਫੈਂਸ ਦੇ ਵੀ ਦੋਸ਼ ਉਹਨੇ ਲੱਗੇ ਨੇ। ਫਰਵਰੀ ਮਹੀਨੇ ਦੇ ਵਿੱਚ ਮੈਂਜੀਓਨੀ ਨੇ ਜਿਹੜੇ ਉਹਨੇ ਐਡ ਕੀਤਾ ਸੀਗਾ ਕਿ ਅਟਾਰਨੀ ਨੂੰ ਕਿ ਉਹ ਡੈਥ ਪੈਨਲਟੀ ਜਿਹੜੀ ਆ ਉਹ ਇਸ ਕੇਸ ਦੇ ਵਿੱਚ ਆ ਸਕਦੀ ਹੈ। ਪਰ ਇਸ ਖਬਰ ਦੀ, ਇਸ ਮਾਮਲੇ ਦੀ ਖਾਸੀ ਚਰਚਾ ਹੋ ਰਹੀ ਹੈ, ਕਿਉਂਕਿ ਜਦੋਂ ਤੋਂ ਹੀ ਇਸ ਯੂਨਾਈਟਿਡ ਹੈਲਥ ਕੇਅਰ ਦਾ ਸੀਈਓ ਜਿਹੜਾ ਬ੍ਰਾਇਨ ਥੌਮਸਨ ਆ, ਜਦੋਂ ਇਹਨੂੰ ਮੈਂਜੀਓਨੀ ਨੇ ਗੋਲੀ ਮਾਰੀ ਸੀ, ਉਸ ਤੋਂ ਬਾਅਦ ਬੇਸ਼ੱਕ ਇਹਦੇ ਹੱਕ ਦੇ ਵਿੱਚ ਵੀ ਲੋਕ ਬਹੁਤ ਸਾਰੇ ਆਏ ਸੀ, ਸੀਈਓ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਤਰਸ ਦੇ ਆਧਾਰ ਤੇ ਕਹਿ ਲਓ ਜਾਂ ਉਹਦੇ ਜਿਹੜੇ ਫੇਵਰ ਕਰਨ ਵਾਲੇ ਲੋਕ, ਪਰ ਮੈਂਜੀਓਨੀ ਦੇ ਸਮਰਥਕ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਆਏ ਸੀਗੇ। ਉਹਨਾਂ ਨੇ ਕਿਹਾ ਸੀਗਾ ਕਿ ਇਹ ਉਹ ਬੰਦਾ ਜਿਹਨੇ ਮੈਂਜੀਓਨੀ ਨੂੰ ਤਾਂ ਲੋਕਾਂ ਨੇ ਬਾਗੀ ਤੱਕ ਜਿਹੜਾ ਉਹ ਕਰਾਰ ਦੇ ਦਿੱਤਾ ਸੀਗਾ। ਜੀ ਆਪਾਂ ਵੱਧਦੇ ਹਾਂ ਅਗਲੀ ਖਬਰ ਦੇ ਵੱਲ। Luigi Mangione ਦੀ ਗੱਲ ਕਰਦੇ ਹਾਂ। ਅਟਾਰਨੀ ਜਨਰਲ ਜਿਹੜੇ ਪੈਮ ਬੋਂਡੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਸਟਿਸ ਡਿਪਾਰਟਮੈਂਟ ਜਿਹੜਾ ਉਹ ਵਿਚਾਰ ਕਰ ਰਿਹਾ ਕਿ ਡੈਥ ਪੈਨਲਟੀ ਜਿਹੜੀ ਆ ਉਹ ਇਸ Luigi Mangione ਨੂੰ ਦਿੱਤੀ ਜਾਵੇ ਜਾਂ ਫਿਰ ਨਾ। ਆ Luigi Mangione ਉਹੀ ਬੰਦਾ ਜਿਹਨੇ ਦਸੰਬਰ ਦੇ ਵਿੱਚ ਜਿਹੜਾ ਮਿਡ ਟਾਊਨ ਮੈਨਹਟਨ ਦੇ ਇਲਾਕਿਆਂ ਦੇ ਵਿੱਚ ਯੂਨਾਈਟਿਡ ਹੈਲਥ ਕੇਅਰ ਦਾ ਸੀਈਓ ਸੀ ਬ੍ਰਾਇਨ ਥੌਮਸਨ, ਉਹਨੂੰ ਉਹਦਾ ਕਤਲ ਕਰ ਦਿੱਤਾ ਸੀ ਗੋਲੀਆਂ ਮਾਰ ਕੇ, ਤੇ ਉਹਨੇ ਨਾਟ ਗਿਲਟੀ ਪਲੀਡ ਕੀਤਾ ਸੀਗਾ ਸਟੇਟ ਚਾਰਜੇਸ ਦੇ ਵਿੱਚ, ਤੇ ਮੈਂਜੀਓਨੀ ਜਿਹੜਾ ਉਹਨੂੰ ਚਾਰਜ ਕੀਤਾ ਗਿਆ ਸੀ ਫੈਡਰਲ ਕ੍ਰਿਮੀਨਲ ਕੰਪਲੇਂਟ ਦੇ ਵਿੱਚ। ਪਰ ਹਲੇ ਇਸ ਮਾਮਲੇ ਦੇ ਵਿੱਚ ਇੰਡਾਈਟ ਆ ਜਿਹੜੀ ਇੰਡਾਈਟਮੈਂਟ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਹਲੇ ਕਲੀਅਰ ਨਹੀਂ ਕਹਿ ਸਕਦੇ ਆਪਾਂ। ਮੈਂਜੀਓਨੀ ਦੇ ਜਿਹੜੇ ਅਟਾਰਨੀ ਨੇ ਕੈਰਨ ਫਰੀਡਮੈਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਦੀ ਡਿਸਕਸ਼ਨ ਹੋਈ ਹੈ ਜਸਟਿਸ ਡਿਪਾਰਟਮੈਂਟ ਦੇ ਨਾਲ, ਪਰ ਹਲੇ ਉਹ ਕੋਈ ਵੀ ਕਮੈਂਟ ਕਰਨ ਤੋਂ ਬਚਦੇ ਨਜ਼ਰ ਆਏ। ਜਿਹੜੇ ਯੂਐਸ ਅਟਾਰਨੀ ਦੇ ਆਫਿਸ ਦੇ ਨੇ ਸਪੋਕਸਮੈਨ, ਉਹਨਾਂ ਨੇ ਵੀ ਕਿਹਾ ਕਿ ਮੈਂ ਫਿਲਹਾਲ ਕੋਈ ਕਮੈਂਟ ਜਿਹੜਾ ਉਹ ਨਹੀਂ ਕਰ ਸਕਦਾ, ਪਰ ਫਿਰ ਵੀ ਜਿਹੜਾ ਫੈਡਰਲ ਕ੍ਰਿਮੀਨਲ ਕੰਪਲੇਂਟ ਆ ਉਹ ਚਾਰਜ ਮੈਂਜੀਓਨੀ ਨੂੰ ਕਰਦਾ ਮਰਡਰ ਦੇ ਨਾਲ ਤੇ ਹੋਰ ਦੋਸ਼ਾਂ ਦੇ ਨਾਲ, ਨਾਲ ਹੀ ਫਾਇਰ ਆਰਮ ਦੇ ਜਿਹੜੇ ਦੋਸ਼ ਨੇ ਉਹ ਵੀ ਉਹਦੇ ਤੇ ਲੱਗੇ ਨੇ ਤੇ Offence farm fire arm offence ਦੇ ਵੀ ਦੋਸ਼ ਉਹਨੇ ਲੱਗੇ ਨੇ। ਫਰਵਰੀ ਮਹੀਨੇ ਦੇ ਵਿੱਚ ਮੈਂਜੀਓਨੀ ਨੇ ਜਿਹੜੇ ਉਹਨੇ ਐਡ ਕੀਤਾ ਸੀਗਾ ਕਿ ਅਟਾਰਨੀ ਨੂੰ ਕਿ ਉਹ ਡੈਥ ਪੈਨਲਟੀ ਜਿਹੜੀ ਆ ਉਹ ਇਸ ਕੇਸ ਦੇ ਵਿੱਚ ਆ ਸਕਦੀ ਹੈ, ਪਰ ਇਸ ਖਬਰ ਦੀ, ਇਸ ਮਾਮਲੇ ਦੀ ਖਾਸੀ ਚਰਚਾ ਹੋ ਰਹੀ ਹੈ, ਕਿਉਂਕਿ ਜਦੋਂ ਤੋਂ ਹੀ ਇਸ ਯੂਨਾਈਟਿਡ ਹੈਲਥ ਕੇਅਰ ਦਾ ਸੀਈਓ ਜਿਹੜਾ ਬ੍ਰਾਇਨ ਥਾਮਸਨ ਆ, ਜਦੋਂ ਇਹਨੂੰ ਮੈਂਜੀਓਨੀ ਨੇ ਗੋਲੀ ਮਾਰੀ ਸੀ, ਉਸ ਤੋਂ ਬਾਅਦ ਬੇਸ਼ੱਕ ਇਹਦੇ ਹੱਕ ਦੇ ਵਿੱਚ ਵੀ ਲੋਕ ਬਹੁਤ ਸਾਰੇ ਆਏ ਸੀ, ਸੀਈਓ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਤਰਸ ਦੇ ਆਧਾਰ ਤੇ ਕਹਿ ਲਓ ਜਾਂ ਉਹਦੇ ਜਿਹੜੇ ਫੇਵਰ ਕਰਨ ਵਾਲੇ ਲੋਕ, ਪਰ ਮੈਂਜੀਓਨੀ ਦੇ ਸਮਰਥਕ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਆਏ ਸੀਗੇ। ਉਹਨਾਂ ਨੇ ਕਿਹਾ ਸੀਗਾ ਕਿ ਇਹ ਉਹ ਬੰਦਾ ਜਿਹਨੇ ਮੈਂਜੀਓਨੀ ਨੂੰ ਤਾਂ ਲੋਕਾਂ ਨੇ ਬਾਗੀ ਤੱਕ ਜਿਹੜਾ ਉਹ ਕਰਾਰ ਦੇ ਦਿੱਤਾ ਸੀਗਾ। ਜੀ।